ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਜਾਂ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਧਰਮਕੋਟ, ਜ਼ਿਲ੍ਹਾ ਨੂੰ ਮੋਗਾ ਰਹਿਣ ਦਾ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਦੋ ਨਗ ਵਿਕਾਊ ਆ, ਇੱਕ ਗੱਬਣ ਵੈੜ ਆ, ਇੱਕ ਸੂਈ ਸਵਾਈ ਵੈੜ ਆ। ਤੋਹਫੀ ਆ, ਸੁੰਦਰ ਆ, ਬਿਊਟੀ ਦੇ ਪੱਖ ਤੋਂ ਵੀ ਚੰਗੇ ਆ। ਗੱਲਾਂ ਬਾਤਾਂ ਆਪਾਂ ਬਾਈ ਨਾਲ ਕਰ ਲੈਂਦੇ ਆ, ਬਾਈ ਤੋਂ ਜਾਣਕਾਰੀ ਲੈ ਲੈਂਦੇ ਆ। ਆ ਜੀ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦੀ ਬਾਈ।
ਨਾਮ ਸੰਦੀਪ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਬੋਲ ਦੀ ਬਾਈ।
ਚੁਰਾਸੀ ਤਿੰਨ ਚੁਹੱਤਰ ਅਠਾਹਠ ਇੱਕ ਬਵੰਜਾ।
ਇੱਕ ਵਾਰੀ ਹੋਰ ਬੋਲ ਦੀ।
ਚੁਰਾਸੀ ਤਿੰਨ ਚੁਹੱਤਰ ਅਠਾਹਠ ਇੱਕ ਬਵੰਜਾ।
ਠੀਕ ਆ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤਾਂ ਇੱਕ ਰਿਕੁਐਸਟ ਕਰਾਂਗੇ, ਜਿਹੜਾ ਬਾਈ ਦਾ ਨੰਬਰ ਆ ਉਹ ਥੱਲੇਲੇ ਪਾਸੇ ਚੱਲਦਾ ਰਹਿਣਾਗਾ। ਕਈ ਵੀਰ ਭੈਣ ਮੈਨੂੰ ਫੋਨ ਲਾ ਲੈਂਦੇ ਗਲਤੀ ਨਾਲ। ਮੇਰਾ ਕੰਮ ਆ ਵੀਡੀਓ ਬਣਾਉਣਾ, ਜਾਨਵਰਾਂ ਪ੍ਰਤੀ ਤੁਸੀਂ ਥੱਲੇ ਵਾਲਾ ਨੰਬਰ ਡਾਇਲ ਕਰਨਾ। ਬਈ ਇੱਕ ਨੰਬਰ ਵੈੜ ਤੋਂ ਸ਼ੁਰੂ ਕਰ ਲੈਂਦੇ ਆ, ਇਹਦੀ ਕੀ ਡਿਟੇਲ ਆ?
ਇਹ ਵੀਰੇ ਦੂਜੇ ਸੂਏ ਵੈੜ ਆ।
ਦੂਜੇ ਸੂਏ, ਠੀਕ ਆ ਬਾਈ।
ਹਾਂਜੀ, ਹਫਤਾ ਇਹਦਾ ਤਰੀਕ ਦੇ ਹਿਸਾਬ ਨਾਲ ਸੂਣ ਚ ਰਹਿੰਦਾ ਵਾ।
ਠੀਕ ਆ ਬਾਈ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਦੀ ਮਾਲਕਾਂ ਨੇ ਦੱਸਿਆ ਵੀ ਪਿਛਲੇ ਸੂਏ, ਪਹਿਲੇ ਸੂਏ ਜਾਣੀ ਕਿ ਤੇਰਾਂ ਤੋਂ ਚੌਦਾਂ ਲੀਟਰ ਅਸੀਂ ਚੋਇਆ ਹੋਇਆ।
ਅੱਛਾ, ਤੇਰਾਂ ਤੋਂ ਚੌਦਾਂ ਲੀਟਰ।
ਹਾਂ, ਜੋ ਮਾਲਕ ਨੇ ਤੇ ਦੱਸੀ ਆਪਾਂ ਉਹ ਦੱਸ ਦਿੰਦੇ।
ਠੀਕ ਆ। ਊਂ ਜਾਣੀ ਕਿ ਸੀਲ ਸਾਊ ਹੋਈ ਪੂਰੀ?
ਹਾਂ, ਸੀਲ ਸਾਊ ਜਮਾਂ ਹੀ ਆ ਉਹਦਾ।
ਠੀਕ।
ਉਹਦਾ ਗੱਭਣ ਆ ਬੱਚੀ ਇਹਦੇ, ਕੱਚੀ ਆ।
ਠੀਕ ਆ, ਕੱਚੀ ਆ, ਠੀਕ ਆ, ਸਹੀ।
ਹਾਂ, ਆ ਝੋਲ ਇੱਕ ਆ ਵੇਖ ਲਓ ਝੋਲ ਚਾਲ,
ਤੋਰ ਦੀ ਫਿਰ ਮਾੜਾ ਕੱਢਦੀ ਬਾਹਰ। ਸਹੀ ਆ।
ਆ ਝੋਲ ਚਾਲ।
ਥਣਾਂ ਵਾਨੇ ਜੱਜਮੈਂਟ ਕਰ ਲਓ ਦੋਸਤੋ, ਕੱਚੀ ਆ ਤੇ ਉਸ ਹਿਸਾਬ ਨਾਲ ਵਾਲ ਢਿੱਲਾ ਪਈਆਂ।
ਹਾਂ,
ਬਾਕੀ ਥਣ ਸੋਹਣਾ ਹੈਗਾ, ਤੋਰ ਕੇ ਦਿਖਾ ਦੀ।
ਤੋਰ ਦੇ ਕਾਕੇ, ਤੋਰ ਕੇ ਦਿਖਾ।
ਦੂਜਾ ਸੂਆ ਸੂੰਦੀ ਆ।
ਬਾਕੀ ਵੀਰੇ ਪ੍ਰਿੰਟ ਬਹੁਤ ਸੋਹਣਾ ਵਾ।
ਸਹੀ ਹੈ। ਬਾਕੀ ਦੋਸਤੋ ਤੁਹਾਨੂੰ ਪ੍ਰਿੰਟ ਵਾਕਈ ਬਹੁਤ ਸੋਹਣਾ ਦੇ ਨਾ, ਮਿਲਕ ਵੇਨ ਵੀ ਚੰਗੀ ਹੁੰਦੀ ਹੈ, ਫੇਸ ਵੀ ਬਹੁਤ ਚੰਗਾ ਇਹਦਾ, ਬਿਊਟੀ ਦੇ ਪੱਖ ਤੋਂ ਕੋਈ ਕਮੀ ਨਹੀਂ ਮਿਲਣੀਗੀ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਦੂਜਾ ਸੂਆ ਸੂੰਦੀ ਹੈ, ਡੇਟ ਮੁਤਾਬਕ ਹਫਤੇ ਦੀ ਕੱਚੀ ਆ। ਉਸ ਹਿਸਾਬ ਨਾਲ ਵਾਲ ਢਿੱਲਾਂ ਵੀ ਕਾਫੀ ਹੈ ਤੇ ਥਣ ਇਹਦਾ ਕੱਲਾ ਕੱਲਾ ਲੱਗਿਆ ਹੋਇਆ, ਗੁਲਾਬੀ ਥਣ, ਹੱਥੀ ਚਵਾਈ ਵਾਲਾ। ਤੋਰ ਦੀ ਬਈ। ਸੀਲ ਸਾਊ ਪੂਰੀ ਹੈ, ਬਾਈ ਨੇ ਤੁਹਾਨੂੰ ਹੱਥ ਲਾ ਕੇ ਦਿਖਾਤਾ ਵੀ ਠੰਡੀ ਸੀਲ ਆ। ਬਾਕੀ ਹੁਣ ਦੁੱਧ ਤੁਹਾਡੀ ਸੇਵਾ ਦਾ ਵੀ ਡਿਪੈਂਡ ਕਰਦਾ।
ਠੀਕ ਹੈ।
ਤੇਰਾਂ ਚੌਦਾਂ ਕਿਲੋ ਦੁੱਧ ਤਾਂ ਪਹਿਲੇ ਸੂਏ ਕੱਢਿਆ ਹੋਇਆ। ਥਣਾਂ ਦੀ ਜੱਜਮੈਂਟ ਕਰ ਲਓ, ਥਣਾਂ 'ਚ ਵਿੱਥੀ ਵੀ ਚੰਗੀ ਆ। ਠੀਕ ਹੈ, ਸਹੀ ਆ। ਥਣ ਤੁਹਾਨੂੰ ਦਿਖਾ ਦਿੰਦੇ ਆ ਸਾਰੇ ਐਂਗਲਾਂ ਤੋਂ, ਮਿਲਕ ਵੇਨ ਵੀ ਚੈੱਕ ਕਰ ਲਓ।
ਬਰੀਡ ਵਾਲੀ ਆ ਵੀਰੇ ਬੱਚੀ, ਦੁੱਧ ਨੂੰ ਪੰਦਰਾਂ ਸੋਲਾਂ ਕਿਲੋ ਜ਼ਿਆਦਾ ਨਹੀਂਗਾ।
ਠੀਕ ਹੈ, ਸਹੀ ਆ।
ਹਾਂਜੀ, ਆਰਾਮ ਦੇ ਨਾਲ ਪੰਦਰਾਂ ਸੋਲਾਂ ਕਿਲੋ ਵਾਲੇ ਬੱਚੀ ਆ। ਸੀਲ ਸਾਊ ਆ, ਘਰੇ ਚੋਣ ਵਾਲੀ, ਥਣ ਬਹੁਤ ਸੋਹਣਾ ਲੱਗਿਆ।
ਸਹੀ ਹੈ, ਚੈੱਕ ਕਰ ਲਓ ਦੋਸਤੋ, ਪੂਰੀ ਜਾਤ ਕੁਆਲਿਟੀ 'ਚ ਆ, ਛੋਟਾ ਕੰਨ ਮਿਲੂਗਾ ਤੁਹਾਨੂੰ, ਫੇਸ ਦੀ ਬਹੁਤ ਚੰਗੀ ਆ। ਬਾਕੀ ਦੁੱਧ ਤੁਹਾਡੀ ਸੇਵਾ ਤੇ ਵੀ ਡਿਪੈਂਡ ਕਰਦਾ, ਤੁਸੀਂ ਕਿੰਨਾ ਕੁ ਦੁੱਧ ਇਹ ਤੋਂ ਲੈ ਸਕਦੇ ਹੋ। ਬਈ ਇਹਦੇ ਮੁੱਲ ਦੀ ਗੱਲ ਕਰੀਏ, ਰੇਟ ਬਈ ਇਹਦਾ ਕਿੰਨਾ ਫਿਰ?
ਮੁੱਲ ਵੀਰੇ ਆਪਾਂ ਇੰਨੇ ਦੀ ਦੇ ਦੇਣੀ ਜਿੰਨੇ ਜਿਹੋ ਜੀ ਬੱਚੀ ਵਾਲਾ ਗੱਭਣ ਤੋਕੜ ਦਿੰਦਾ, ਆਪਾਂ ਗੱਭਣ ਤਿਆਰ ਦੇ ਦੇਣੀ ਆ ਇਹ।
ਠੀਕ ਹੈ ਬਈ, ਕੀ ਰੇਟ ਕਰਤਾ ਫਿਰ ਇਹਦਾ ਆਪਾਂ?
ਠੀਕ ਹੈ ਜੀ। ਮੁੱਲ ਵੀਰੇ ਇਹਦਾ ਕਰ ਲਈਏ ਪੰਤਾਲੀ ਹਜ਼ਾਰ, ਬਿਆਲੀ ਹਜ਼ਾਰ, ਆਪਾਂ ਬੱਚੀ ਚਾਲੀ ਹਜ਼ਾਰ ਦੀ ਦੇਵਾਂਗੇ।
ਅੱਛਾ, ਚਾਲੀ ਹਜ਼ਾਰ ਦੀ ਦੇ।
ਹਾਂ, ਚਾਲੀ ਹਜ਼ਾਰ ਨੂੰ ਵੀਰੇ ਬੱਚੀ ਦੇ ਦਾਂਗੇ, ਛੋਟ ਕਰ ਦਾਂਗੇ। ਕੋਈ ਬਾਹਲੀ ਵੱਡੀ ਇਹਦੇ ਚ ਛੋਟ ਛੱਪਣੀ, ਛੋਟ ਹੀ ਕਰਾਂਗੇ।
ਠੀਕ ਆ।
ਹਾਂਜੀ, ਸੌ ਰੁਪਈਆ ਚਾਲੀ ਹਜ਼ਾਰ ਨੂੰ ਬੱਚੀ ਦੇ ਦਾਂਗੇ। ਜੇ ਕੋਈ ਤਿਆਰ ਕਰਦੇ ਹਜੇ ਹਫਤਾ ਅਸੀਂ ਸਾਂਭਦੇ ਆ, ਪੰਜਾਹ ਹਜ਼ਾਰ ਦੀ ਬੱਚੀ ਵਿਕਣੀ, ਚਾਹੇ ਕੋਈ ਵੇਚਣ ਵਾਲੀ ਲੈ ਜੇ।
ਠੀਕ ਹੈ, ਸਹੀ ਹੈ ਦੋਸਤੋ, ਬਾਈ ਨੇ ਚਾਲੀ ਹਜ਼ਾਰ ਮੁੱਲ ਕਰਤਾ, ਵਿੱਚੋਂ ਛੋੜ ਹੋ ਜੂਗੀ। ਜਿਹੜੇ ਵੀਰ ਨੂੰ ਜਾਨਵਰ ਪਸੰਦ ਆਵੇ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ ਹੈਗਾ। ਦੂਜਾ ਸੂਆ ਸੂੰਦੀ ਹੈ, ਨਵਾਂ ਹਾਣ। ਬਾਕੀ ਵੇਲ ਵੀ ਇਹਦੀ ਤੁਹਾਨੂੰ ਦੱਸ ਦੇਣੀ, ਕਾਫੀ ਪ੍ਰਿੰਟ ਵੀ ਚੰਗਾ ਤੇ ਚਮਕ ਵੀ ਪੂਰੀ ਹੈ ਪਿੰਡੇ ਤੇ। ਅੱਗੇ ਚੱਲਦੇ ਹਾਂ ਬਾਈ ਦੋ ਨੰਬਰ ਬਾਰੇ। ਦੋ ਨੰਬਰ ਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਤਾਜੀ ਹੋਈ ਸੂਈ ਹੋਈ ਆ ਬੱਚੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਵੀਰੇ ਅੱਜ ਨੂੰ ਹਫਤਾ ਹੋ ਗਿਆ ਹੋਣਾ ਬੱਚਾ ਬੈਠਾ।
ਅੱਛਾ, ਹਫਤਾ ਹੋ ਗਿਆ। ਤੇ ਕਿੰਨਾ ਹੁਣ ਦੁੱਧ ਤਿਆਰ ਹੈ ਇਸ ਵਕਤ?
ਦੁੱਧ ਇਸ ਟਾਈਮ ਵੀਰੇ ਆਪਾਂ ਅੱਜ ਆਈਆਂ ਆਪਣੇ ਕੋਲੇ ਸਵੇਰੇ, ਆਪਾਂ ਚੋ ਕੇ ਲਿਆਏ ਦੋ ਡੰਗ ਅਗਲੇ ਦੇ।
ਠੀਕ ਆ।
ਇਹਦੇ ਥੱਲੇ ਆਪਾਂ ਅਗਲੇ ਦੇ ਘਰੇ ਚੋਇਆ ਚੌਦਾਂ ਲੀਟਰ।
ਅੱਛਾ, ਚੌਦਾਂ ਲੀਟਰ।
ਠੀਕ ਆ, ਹਾਂਜੀ। ਤੇ ਪਰ ਆਪਾਂ ਥੋੜਾ ਜਿਹਾ ਪਸ਼ੂ ਜਿਵੇਂ ਹੁਣ ਗੇੜੇ ਗੂੜੇ ਕੱਢੀ ਜਾਂਦਾ, ਉੱਪਰਾ ਕਰਦਾ ਦੂਜੇ ਥਾਂ ਕੇ, ਆਪਾਂ ਬਾਰਾਂ ਕਿਲੋ ਦੇ ਸੌਦਾ ਕਰਨਾ।
ਠੀਕ ਆ ਬਾਈ। ਅੱਛਾ, ਬਾਰਾਂ ਕਿਲੋ ਤੇ ਸੌਦਾ।
ਹਾਂਜੀ, ਬਾਰਾਂ ਕਿਲੋ ਦੇ ਕਰਾਂਗੇ। ਬਾਰਾਂ ਕਿਲੋ ਤੇ ਉਹ ਸੌਦਾ ਕਰਨਾ ਵੀ ਆਪਾਂ ਮਿਣ ਕੇ ਦੇਵਾਂਗੇ ਡੱਬੇ ਨਾਲ ਦੁੱਧ।
ਠੀਕ ਠੀਕ
ਆਪਾਂ ਇਹ ਨਹੀਂਗਾ ਵੀ ਵਿਖਾਵੇ ਆ ਨਹੀਂ, ਬਾਰਾਂ ਕਿਲੋ ਅਸੀਂ ਮਿਣ ਕੇ ਦੇਵਾਂਗੇ। ਦੋ ਡੰਗ ਕੋਈ ਚੁਆਈ ਕਰਕੇ ਮਿਣ ਵੀ ਸਕਦਾ।
ਠੀਕ ਹੈ, ਦੋ ਡੰਗ ਚੋਲੇ ਭਾਵੇਂ ਕੋਈ ਜ਼ਿਆਦਾ।
ਹਾਂਜੀ ਹਾਂਜੀ, ਦੋ ਡੰਗ ਚੋਲਵੇ ਅਗਲਾ ਚੋ ਕੇ ਆਪਦੀ ਚੁਆਈ ਕਰਕੇ ਮਿਣ ਸਕਦਾ ਦੁੱਧ।
ਠੀਕ ਹੈ, ਤੇ ਮਗਰ ਕੀ ਹੈ ਇਹਦੇ?
ਮਗਰ ਬੱਚਾ ਵੀਰੇ ਦੇ।
ਮਗਰ ਬੱਚਾ। ਤੋਰ ਲਈ ਬਈ, ਕੱਢ ਦਈਏ।
ਹਾਂਜੀ, ਤੋਰ ਕੇ ਦਿਖਾ ਦੇ ਬਈ।
ਯਾਨੀ ਜਿਹੜਾ ਮਿਣਨ ਨਾਲ ਆਪਾਂ ਲੀਟਰ ਮੰਨ ਲਗੇ ਕਿਲੋ।
ਹਾਂ ਹਾਂ ਹਾਂ, ਲੀਟਰ ਮਾਰ ਲਓ ਚਾਹੇ ਕਿਲੋ ਗਿਣ ਲਓ, ਪਰ ਬਾਰਾਂ ਕਿਲੋ ਵੀ ਲੈ ਲਵੇ ਅਗਲਾ, ਬਾਰਾਂ ਦੇ ਦੇਂਗੇ।
ਠੀਕ ਆ, ਠੀਕ ਹੈ, ਸਹੀ ਹੈ।
ਹਾਂਜੀ, ਦੋ ਡੰਗ ਦਾ।
ਠੀਕ ਹੈ ਦੋਸਤੋ, ਹੈ ਤਾਂ ਚੌਦਾਂ ਕਿਲੋ ਸੀ ਦੁੱਧ, ਪਰ ਬਾਈ ਆਂਦਾ ਵੀ ਆਪਾਂ ਘੱਟ ਹੀ ਦੱਸਣਾ, ਕਈ ਵਾਰ ਜਾਨਵਰ ਉਪਰਾ ਕਰ ਜਾਂਦਾ ਕਈ ਵਾਰ।
ਥੋੜਾ ਜਿਹਾ ਨਾ ਡਰਦਾ ਪਸ਼ੂ ਦੂਜੇ ਥਾਂ ਕੇ।
ਹੂੰ, ਸਹੀ ਆ, ਇੱਕ ਦੋ ਦਿਨ ਜੀ ਨਹੀਂ ਲਾਉਂਦਾ ਜਾਨਵਰ।
ਬਾਕੀ ਵੀਰੇ ਲੇਵੇ ਦੀ ਬਹੁਤ ਫਿਕਸ ਆਰਡਰ ਦੀ, ਆਏ ਨਹੀਂਗਾ ਵੀ ਕਿਸੇ ਕੋਲੋਂ ਸਟੇਟਸ ਵਾਲਾ ਨਹੀਂ।
ਹੂੰ, ਸਹੀ ਆ। ਮੋੜ ਲਈ ਬਈ ਮੜੇ, ਦੇਖੋ ਚੈੱਕ ਕਰ ਲਓ ਦੋਸਤੋ, ਕੱਦ ਕਾਠ ਚੰਗਾ ਹੈਗਾ, ਬਲੈਕ ਕਲਰ ਚ ਪੈਂਦੀ ਹੈ। ਥਣ ਹਵਾਨਾ ਇਹਦਾ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ, ਫਿਕਸ ਲੇਵੇ ਦੀ ਆ। ਹਵਾਨਾ ਤੁਹਾਨੂੰ ਦਿਖਦਾ ਹੀ ਹੋਣਾ, ਹਵਾਨੇ ਦੀ ਜੱਜਮੈਂਟ ਤੁਸੀਂ ਕਰ ਹੀ ਲੈਣੀ ਵੀ ਵਾਕਈ ਇੰਨਾ ਦੁੱਧ ਪਾ ਦੂ।
ਸੀਲ ਸਾਊ ਬਹੁਤ ਆ ਬੱਚੀ, ਸੀਲ ਸਾਊ ਆ, ਲਵੰਤ ਨਹੀਂ ਕੋਈ ਵੀ।
ਠੀਕ ਹੈ, ਸਹੀ ਹੈ। ਆਇਆ ਇੱਧਰ ਮਾੜਾ ਬੰਨ ਲਈ, ਫਿਰ ਛਾਵੇਂ ਕਰਕੇ ਇੱਥੇ ਦਿਖਾ ਦਿੰਦੇ ਆ। ਕਿਉਂ ਬਈ, ਚਵਾਈ ਚੂਈ ਦੀ ਕਿਵੇਂ ਧਾਰਾਂ ਧੂਰਾਂ ਪੋਲੀਆਂ ਚਪੋਲੀ ਧਾਰ, ਥਣਾ ਦੀ ਓਕੇ ਆ?
ਪੋਲੀ ਧਾਰ ਬਾਈ ਰੂ ਵਰਗੀ। ਹਾਂ, ਪੋਲੀ ਜਮਾਂ। ਹਾਂ, ਓਕੇ ਓਕੇ।
ਠੀਕ ਹੈ ਦੋਸਤੋ, ਥਣਾ ਦੀ ਓਕੇ ਆ, ਬੇਫਿਕਰ ਹੋ ਕੇ ਆ ਜਾਓ।
ਚਾਹੇ ਟੰਗਾ ਨਾ ਪਾਈ ਝੋਲਾ।
ਅੱਛਾ, ਠੀਕ ਹੈ,
ਹਾਂ, ਐ ਨੀ ਗਾ ਨਹੀਂ ਪਹਿਲਾਂ ਦੂਜੇ ਨੂੰ ਪਸ਼ੂ ਔਲ ਕਰਦਾ ਡਰਦਾ ਨਾ, ਜਮਾਂ ਹੀ ਨਹੀਂ।
ਠੀਕ,
ਥੋੜੀ ਜਿਹੀ ਡਰਦੀ ਕੈਮਰੇ ਤੋਂ ਨਾ, ਇਹ ਉਪਰਾ ਕਰਦੀ ਹੈ। ਲੈ ਇੱਧਰ ਬੰਨ ਦੇ।
ਸਹੀ ਹੈ, ਸਹੀ ਹੈ, ਕੋਈ ਗੱਲ ਨਹੀਂ। ਇੱਧਰ ਨਹੀਂ ਥਣ ਹਵਾਨਾ ਦਿਖਾ ਦਿੰਦੇ ਦੋਸਤੋ, ਸੀਲ ਸਾਊ ਪੂਰੀ ਆ।
ਹੱਥੀ ਚਵਾਈ ਵਾਲਾ ਥਾਣਾ, ਇਹ ਨੀਗਾ ਵੀ ਛੋਟਾ ਥਾਣਾ, ਪਸਮ ਕੇ ਮਈਆਂ ਵਾਂਗੂ ਬਹੁਤ ਸੋਹਣਾ ਥਾਣਾ ਹੋ ਜਾਂਦਾ।
ਹੂੰ ਸਹੀ ਹੈ। ਬਾਕੀ ਥਣਾਂ 'ਚ ਵਿੱਥੀ ਵੀ ਚੰਗੀ ਹੈ, ਤੁਹਾਨੂੰ ਦਿਖਦੀ ਹੋਣੀ ਆ। ਹਵਾਨਾ ਪੂਰਾ ਉੱਪਰ ਤੋਂ ਲੈ ਕੇ ਥੱਲੇ ਨੂੰ ਆਉਂਦਾ ਹੈਗਾ। ਹਵਾਨਾ ਤੁਹਾਨੂੰ ਦਿਖਾ ਦਿੰਦੇ, ਚੈੱਕ ਕਰ ਲਓ, ਪਿੱਛੇ ਦੀ ਵੀ ਚੈੱਕ ਕਰ ਲਓ ਹਵਾਨਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚਾਰੇ ਥਣ ਇੱਕੋ ਜਿਹੇ ਇਕੱਲੇ।
ਵੀਰੇ ਆਏ ਆ ਨਾ ਜਿਵੇਂ ਜਿਹਨੇ ਘਰੇ ਚੋਣੀ ਆ, ਨਾ ਤਾਂ ਬਾਹਲੀ ਵੱਡੀ ਆ ਨਾ ਬਾਹਲੀ ਛੋਟੀ ਆ, ਮੀਡੀਅਮ ਜਿਹਾ ਸਾਈਜ਼ ਆ, ਵੱਛੀਆਂ ਚ ਚਾਰ ਸੂਏ ਚੋ ਵੀ ਸਕਦਾ ਅਗਲਾ।
ਸਹੀ ਹੈ। ਲਓ ਜੀ, ਸੀਲ ਸਾਊ ਪੂਰੀ ਹੈ, ਥਣ ਤੁਹਾਨੂੰ ਦਿਖਦਾ ਹੋਣਾ, ਹੱਥੀ ਚੋਈ ਵਾਲਾ ਕੱਲਾ ਕੱਲਾ ਥਣ।
ਕ੍ਰਾਸ ਵੀਰੇ ਬਰੀਡ ਆਏ ਨਹੀਂ ਵੀ ਗਰਮੀ ਨਹੀਂ ਮਿਲਣੀ ਹੈ।
ਹੂੰ, ਸਹੀ ਹੈ, ਇਹ ਵੀ ਸਹੀ ਗੱਲ ਆ।
ਹਾਂਜੀ
ਗਰਮੀ ਦਾ ਤੋਹਫਾ ਹੀ ਆ। ਸੂਆ ਸੂਆ ਪਸ਼ੂ ਆ, ਜਿਹੜੇ ਵੀਰ ਨੇ ਲੈਣਾ ਗਾ ਸਾਹਮਣੇ ਆ ਜਾਣਾ, ਦੋ ਡੰਗ ਚਲੋ ਭਾਵੇਂ ਚਾਰ ਡੰਗ ਚਲੋ, ਬਾਰਾਂ ਕਿਲੋ ਦੁੱਧ ਨੈਟ ਤਿਆਰ ਮਿਲੂ।
ਹਾਂ ਹਾਂਜੀ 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 ਆਪਣੇ ਘਰੋਂ, ਹਾਂ ਆਪਣੇ ਘਰੋਂ ਵੀਰੇ ਅਗਲਾ ਤਸੱਲੀ ਕਰਕੇ ਲੈ ਜੇ ਹਨਾ, ਅਗਲੇ ਨੇ ਪੈਸੇ ਆਪਾਂ ਪੈਸੇ ਦੇਣੇ ਅਗਲੇ ਨੇ, ਅਗਲਾ ਆਪਦੀ ਤਸੱਲੀ ਕਰ ਲਵੇ।
ਸਹੀ ਹੈ। ਹੂੰ, ਸਹੀ ਹੈ ਦੋਸਤੋ, ਤਸੱਲੀ ਕਰ ਲਓ, ਬਾਈ ਨੇ ਖੁੱਲੀ ਛੋਟ ਦੇਤੀ ਤੁਹਾਨੂੰ। ਬਾਕੀ ਆ ਕੇ ਵੇਖੋਗੇ ਜਾਨਵਰ ਤੁਹਾਨੂੰ ਦੋਨੇ ਹੀ ਪਸੰਦ ਆਉਣੇ ਆ। ਇਹੀ ਅੱਜ ਦੋ ਜਾਨਵਰ ਆ ਕਿ ਹੋਰ ਜਾਨਵਰ ਬਾਈ?
ਹਾਂ ਦੋ ਹੀ ਆ ਵੀਰੇ। ਵੈੜ ਸੀਗੀ
ਠੀਕ ਹੈ, ਤੇ ਇਹਦਾ ਮੁੱਲ ਆਪਾਂ ਕੀ ਕਰ ਲੈਣਾ?
ਇਹਦਾ ਮੁੱਲ ਵੀਰੇ ਜਿੰਨਾ ਮਰਜ਼ੀ ਕਰ ਲਈਏ, ਆਪਾਂ ਬਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਬਿਆਲੀ ਹਜ਼ਾਰ ਦੀ ਦੇ ਦਾਂਗੇ।
ਹਾਂ, ਬਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਤੇ ਇਹ 'ਚੋਂ ਛੋਟ ਕਰ ਦਿਆਂਗੇ।
ਠੀਕ
ਆ ਮੁੱਲ ਦਾ ਚਾਹੇ ਪੰਤਾਲੀ ਕਰਾ ਲਓ, ਛਿਆਲੀ ਕਰਾ ਲਓ, ਉਹਦਾ ਕੀ ਫਾਇਦਾ ਹੁੰਦਾ?
ਠੀਕ ਆ, ਯਾਨੀ ਕਿ ਮਾੜਾ ਮੋਟਾ ਮਾਣ ਤਾਨ ਜ਼ਰੂਰ ਹੋਊਗਾ।
ਹਾਂ, ਮਾਨਤਾਨ ਕਰ ਦਿਆਂਗੇ ਵੀਰੇ। ਪਤਾ ਕੀ ਹੈ, ਜੇ ਅਗਲਾ ਕਈ ਬੰਦਿਆਂ ਨੂੰ ਹੁੰਦਾ ਵੀ ਕਈ ਕਹਿੰਦੇ ਅਸੀਂ ਸੌਦਾ ਕਰਨਾ, ਫਿਰ ਇਹਦਾ ਛਿਆਲੀ ਹਜ਼ਾਰ ਮੁੱਲ ਆ ਜੇ ਸੌਦਾ ਕਰਨਾ। ਤੇ ਜੇ ਕਈ ਬੰਦੇ ਨਹੀਂ ਭਕਾਈ ਕਰਦੇ ਵਿਚਾਰੇ, ਉਹ ਕਹਿੰਦੇ ਨੇ ਬਈ ਵੀ ਉਹਨੇ ਕਿ ਦੱਸੀ ਜਿੰਨੇ ਕਿ ਲੈਣੇ ਆ।
ਠੀਕ ਆ, ਸਹੀ ਹੈ, ਲੈਣ ਦੇਣ ਜਾਂ ਮੁੱਲ ਆ।
ਬਿਆਲੀ ਹਜ਼ਾਰ ਰੁਪਏ ਵਿੱਚੋਂ ਮਾਨਤਾਨ ਕਰਦੇ। ਜੇ ਕੋਈ ਜੋੜੀ ਲੈਂਦਾ ਇਕੱਠੀ, ਫਿਰ ਕਿਰਾਇਆ ਭਾੜਾ ਛੱਡ ਦਿਆਂਗੇ।
ਠੀਕ ਆ ਬਾਈ, ਠੀਕ ਆ, ਫਿਰ ਜਾਣੀ ਕਿ ਚੰਗਾ ਮਾਨਤਾਨ ਹੋ।
ਹਾਂ, ਫਿਰ ਹਾਂ ਕਿਰਾਇਆ ਛੱਡ ਦਿਆਂਗੇ। ਜਿੱਥੋਂ ਆਪਣੇ ਇਲਾਕੇ ਦੇ ਵਿੱਚ ਸੌ ਕਿਲੋਮੀਟਰ ਦੇ ਵਿੱਚ ਗਾਈਆਂ ਜਾਣਗੀਆਂ, ਉਹਦਾ ਕਿਰਾਇਆ ਛੱਡ ਦੂੰਗਾ ਸੌ ਕਿਲੋਮੀਟਰ ਦੇ ਵਿੱਚ ਵੱਜਦਾ, ਜੇ ਕੋਈ ਜੋੜੀ ਇਕੱਠੀ ਲੈਂਦਾ।
ਠੀਕ ਆ, ਠੀਕ, ਸਹੀ ਹੈ।
ਹਾਂਜੀ
ਦੋਸਤੋ, ਬਾਈਆਂ ਦਾ ਕਿਸੇ ਨੇ ਜੋੜੀ ਲੈਣੀ ਹੈ, ਮਾਨਤਾਨ ਚੰਗਾ ਹੋ ਜਾਊਗਾ, ਯਾਨੀ ਕਿ ਕਿਰਾਇਆ ਛੱਡ ਦਾਂਗੇ। ਮਾਨਤਾਨ ਸੌ ਕਿਲੋਮੀਟਰ ਦੇ ਰੇਟ 'ਚ ਚੰਗਾ ਹੋ ਜਾਊਗਾ। ਦੋ ਨਗ ਅੱਜ ਦੀ ਵੀਡੀਓ ਵਿੱਚ। ਪਹਿਲਾ ਨੰਬਰ ਜਿਹੜਾ ਪ੍ਰਿੰਟ ਬਹੁਤ ਚੰਗਾ ਹੈਗਾ, ਗੱਬਣ ਵੈੜ ਆ ਤੇ ਸੂਈ ਸਵਾਈ ਵੀ ਆ। ਜਿਹੜੇ ਵੀਰ ਨੇ ਸੂਈ ਸਵਾਈ ਵੀ ਲੈਣੀ ਆ, ਦੋਨੇ ਜਾਨਵਰ ਮਿਲ ਜਾਣਗੇ, ਗਰਮੀ ਦਾ ਤੋਹਫਾ ਹੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਦੋਨੇ ਵੀਰੇ ਵੱਛੀਆਂ ਜੀ ਆ, ਜਿਵੇਂ ਘਰੇ ਚੋਣ ਨੂੰ ਵੀ ਜੋੜੀ ਕਿਸੇ ਨੇ ਲੈਣੀ ਆ, ਦਰਮਿਆਨੇ ਕੱਦ ਕਰਦੀਆਂ, ਸਾਫ ਸੁਥਰੀਆਂ ਵੱਛੀਆਂ।
ਤੇ ਸਹੀ ਹੈ, ਥਣਾਂ ਦੇ ਨਾਲ ਸਾਫ ਸੁਥਰਾ ਮਿਲਣਗਾ, ਥਣਾਂ ਵੱਲੋਂ ਬੇਫਿਕਰ ਹੋ ਕੇ ਆ ਜਾਇਓ।
ਹਾਂਜੀ, ਨਾ ਨਾ ਥਣ ਦਾ ਕੋਈ ਲਾਂਭਾ ਨਹੀਂ। ਥਣ ਤਾਂ ਦੇਖੋ ਦੋਨਾਂ ਵੱਛੀਆਂ ਨੂੰ ਟੌਪ ਤੇ ਲੱਗਿਆ ਪੂਰੇ।
ਸਹੀ ਹੈ। ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ।